ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫਿਰ ਤੋਂ ਗੋਲੀਆਂ ਚੱਲੀਆਂ ਨੇ। ਭਰੇ ਬਾਜ਼ਾਰ ਨੌਜਵਾਨ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਦੱਸ ਦਈਏ ਕਿ ਗੱਡੀ ਦੀ ਪਾਸਿੰਗ ਨੂੰ ਲੈ ਕੇ ਆਪਸ ਦੇ ਵਿੱਚ ਬਹਿਸ ਹੋਈ ਸੀ, ਜਿਸ ਤੋਂ ਬਾਅਦ ਨੌਜਵਾਨ ਦੇ ਵੱਲੋਂ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਬਾਜ਼ਾਰ ਦੇ ਵਿੱਚ ਜਿੱਥੇ ਨੌਜਵਾਨ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਤਾਂ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਜਾਣਕਾਰੀ ਜਿਹੜੀ ਹੈ ਉਹ ਵੀ ਹਾਸਲ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਦੱਸ ਦਈਏ ਕਿ ਸੜਕ ਦੇ ਉੱਤੇ ਗੱਡੀ ਦੀ ਪਾਸਿੰਗ ਨੂੰ ਲੈ ਕੇ ਆਪਸ ਦੇ ਵਿੱਚ ਪਹਿਲਾਂ ਬਹਿਸ ਹੋਈ ਸੀ ਔਰ ਉਸ ਤੋਂ ਬਾਅਦ ਦੂਜੀ ਗੱਡੀ ਦੇ ਵਿੱਚ ਸਵਾਰ ਨੌਜਵਾਨ ਦੇ ਵੱਲੋਂ ਲਗਾਤਾਰ ਇਸ ਗੱਡੀ ਦਾ ਪਿੱਛਾ ਕੀਤਾ ਗਿਆ ਔਰ ਇਸ ਥਾਂ ਦੇ ਉੱਤੇ ਆ ਕੇ ਉਸ ਦੇ ਵੱਲੋਂ ਸਿੱਧੀਆਂ ਗੋਲੀਆਂ ਜਿਹੜੀਆਂ ਨੇ ਗੱਡੀ ਦੇ ਉੱਤੇ ਚਲਾ ਦਿੱਤੀਆਂ ਗਈਆਂ। ਤਾਂ ਦੱਸ ਦਈਏ ਕਿ ਗੱਡੀ ਦੇ ਵਿੱਚ ਇੱਕ ਮਹਿਲਾ ਤੇ ਬੱਚਾ ਵੀ ਸਵਾਰ ਸੀ, ਤਾਂ ਹਾਲਾਂਕਿ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਜੇਕਰ ਗੋਲੀ ਗੱਡੀ ਦੇ ਅੰਦਰ ਬੈਠੇ ਕਿਸੇ ਸ਼ਖਸ ਦੇ ਲੱਗ ਜਾਂਦੀ ਤਾਂ ਇੱਕ ਵੱਡਾ ਨੁਕਸਾਨ ਜਿਹੜਾ ਸੀ ਉਹ ਹੋ ਸਕਦਾ ਸੀ। ਤਾਂ ਵੇਖ ਸਕਦੇ ਹੋ ਭਰੇ ਬਾਜ਼ਾਰ ਦੇ ਵਿੱਚ ਨੌਜਵਾਨ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਬਾਜ਼ਾਰ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ। ਤਾਂ ਉੱਥੇ ਹੀ ਨੌਜਵਾਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਹੀ ਖਰਾਬ ਹੈ, ਸ਼ਰੇਆਮ ਹੀ ਬਾਜ਼ਾਰਾਂ ਦੇ ਵਿੱਚ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਤਾਂ ਵੇਖ ਸਕਦੇ ਹੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਪਣੇ ਪਰਿਵਾਰ ਦੇ ਨਾਲ ਨੌਜਵਾਨ ਜਾ ਰਿਹਾ ਸੀ ਤਾਂ ਇੱਕ ਗੱਡੀ ਦੇ ਵੱਲੋਂ ਪਾਸਿੰਗ ਨੂੰ ਲੈ ਕੇ ਇਸ ਦੇ ਨਾਲ ਬਹਿਸ ਹੋ ਜਾਂਦੀ ਹੈ, ਝਗੜਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਗੱਡੀ ਵਾਲੇ ਦੇ ਵੱਲੋਂ ਲਗਾਤਾਰ ਇਸ ਗੱਡੀ ਦਾ ਪਿੱਛਾ ਕੀਤਾ ਜਾਂਦਾ ਔਰ ਰਸਤੇ ਦੇ ਵਿੱਚ ਰੋਕ ਕੇ ਬਾਜ਼ਾਰ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਬਾਜ਼ਾਰ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੈ ਕਿਉਂਕਿ ਬਾਜ਼ਾਰ ਦੇ ਵਿੱਚ ਆਵਾਜਾਈ ਹੁੰਦੀ ਹੈ, ਤਾਂ ਗੋਲੀ ਜੇਕਰ ਕਿਸੇ ਸ਼ਖਸ ਦੇ ਲੱਗ ਜਾਂਦੀ ਤਾਂ ਇੱਕ ਵੱਡਾ ਨੁਕਸਾਨ ਹੋ ਸਕਦਾ ਸੀ। ਤਾਂ ਮੌਕੇ ਦੇ ਉੱਤੇ ਦੱਸਿਆ ਜਾ ਰਿਹਾ ਕਿ 4 ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਔਰ ਕਿਹਾ ਜਾ ਰਿਹਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਤਾਂ ਵੇਖ ਸਕਦੇ ਹੋ ਭਰੇ ਬਾਜ਼ਾਰ ਦੇ ਵਿੱਚ ਮਜੀਠਾ ਰੋਡ ਦਾ ਇਲਾਕਾ ਦੱਸਿਆ ਜਾ ਰਿਹਾ ਹੈ, ਜਿੱਥੇ ਬਾਜ਼ਾਰ ਦੇ ਵਿੱਚ ਨੌਜਵਾਨ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਝਗੜਾ ਹੋ ਜਾਂਦਾ ਹੈ, ਬਹਿਸ ਹੋ ਜਾਂਦੀ ਹੈ, ਉਸ ਤੋਂ ਬਾਅਦ ਸ਼ਰੇਆਮ ਹੀ ਬਾਜ਼ਾਰ ਦੇ ਵਿੱਚ ਨੌਜਵਾਨ ਦੇ ਵੱਲੋਂ ਗੋਲੀ ਚਲਾ ਦਿੱਤੀ ਜਾਂਦੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਜੋਇਲ ਅਨਵਰ ਜੀ ਭਾਜੀ।
ਤੇ ਕਿੱਥੋਂ ਆ ਰਹੇ ਸੀ ਭਾਜੀ?
ਭਾਜੀ ਮੈਂ ਫਤਿਹਗੜ੍ਹ ਚੂੜੀਆਂ ਤੋਂ ਆ ਰਿਹਾ ਸੀ।
ਘਰੋਂ ਆ ਰਹੇ ਸੀ?
ਨਹੀਂ ਨਹੀਂ, ਘਰੋਂ ਨਹੀਂ, ਮੈਂ ਆਪਣੇ ਮੰਮਾ ਦੇ ਮਾਮਿਆਂ ਕੋ ਗਿਆ ਸੀ, ਆਪਣੇ ਨਾਨਕੇ, ਉੱਥੋਂ ਆ ਰਿਹਾ ਸੀ।
ਕੀ ਗੱਲ ਕੀ ਹੋਈ?
ਗੱਲ ਭਾਜੀ ਇਹੋ ਹੀ ਹੋਈ ਆ ਕਿ ਮਾੜੀ ਜੀ ਗੱਡੀ ਮੋੜਨ ਤੋਂ ਬਹਿਸ ਬਸਈਆ ਹੋਇਆ ਵਾ। ਉਸ ਤੋਂ ਬਾਅਦ ਬਹਿਸ ਬਸਈਆ ਇੰਨਾ ਵੱਧ ਗਿਆ ਕਿ ਉਹ ਮੈਂ ਕਿਹਾ ਚਲੋ ਛੱਡੋ, ਬੱਚੇ ਨਾਲ ਹੀ ਮੇਰੇ ਨਾਲ, ਮਦਰ ਨਾਲ ਹੀ, ਮੈਂ ਕਿਹਾ ਲੜ ਕੇ ਕੀ ਕਰਨਾ ਵਾ, ਲੜਨਾ ਕੀ ਆ, ਲੜਨਾ ਕਾਹਨੂੰ ਆ। ਅਸੀਂ ਭਾਜੀ ਗੱਡੀ ਕੱਢ ਲਈ, ਅੱਗੇ ਭਜਾ ਲਈ, ਮੈਂ ਗੱਡੀ ਅਗਲੇ ਬੰਨੇ ਲਾ ਲਈ ਆ। ਉਹਨੇ ਮਗਰ ਲਾਉਂਦਾ ਆਇਆ, ਲਾਉਂਦਾ ਆਇਆ, ਲਾਉਂਦਾ ਆਇਆ, ਮਗਰ ਵਿੱਚ ਮਾਰੀ ਵੀ ਗੱਡੀ, ਇੱਕ ਦੋ ਵਾਰੀ ਮੇਰੇ ਵਿੱਚ ਹਿੱਟ ਵੀ ਕੀਤੀ ਗੱਡੀ ਉਹਨੇ ਕਿ ਗੱਡੀ ਰੋਕੇ। ਮੈਂ ਕਿਹਾ ਨਹੀਂ ਯਾਰ, ਲੜ ਕੇ ਕੀ ਕਰਨਾ। ਹਾਂਜੀ ਸਰ, ਹਾਂਜੀ।
ਤੇ ਕਿਹੜੇ ਚੌਂਕ 'ਚ ਕਿਤੇ ਬਹਿਸ, ਕਿਹੜੀ ਚੌਂਕ 'ਚ ਹੋਈ?
ਬਹਿਸ ਭਾਜੀ ਫਤਿਹਗੜ੍ਹ ਚੂੜੀਆਂ ਬਾਈਪਾਸ ਵਾਲੇ ਚੌਂਕ 'ਚ ਹੋਈ ਜੇ। ਉਸ ਤੋਂ ਬਾਅਦ ਇੱਥੇ ਆ ਗਿਆ ਗੰਡਾ ਸਿੰਘ, ਜਿਹੜਾ ਆਪਣਾ ਗੰਦੇ ਨਾਲੇ ਵਾਲੀ ਸੜਕ ਆ, ਇੱਥੇ ਆ ਕੇ ਉਹਨੇ ਭਾਜੀ ਚਾਰ ਗੋਲੀਆਂ ਚਲਾਈਆਂ ਮੇਰੀ ਗੱਡੀ ਦੇ ਉੱਤੇ, ਜਿਹੜਾ ਕਿ ਮੇਰੀ ਗੱਡੀ ਦੇ ਉੱਪਰ ਵੱਜੀਆਂ, ਹਿੱਸਾ ਥੱਲੇ ਤੇਲ ਲੀਕ ਕਰ ਰਿਹਾ ਗੱਡੀ ਦਾ, ਗੋਲੀ ਵਿੱਚ ਮਾਰੀ ਉਹਨੇ।
ਚੱਲਦੀ ਗੱਡੀ 'ਚ ਗੋਲੀਆਂ?
ਚੱਲਦੀ ਗੱਡੀ ਤੇ ਭਾਜੀ ਗੋਲੀਆਂ ਮਾਰੀਆਂ।
ਪਰ ਵਿੱਚ ਜਿਵੇਂ ਵੇਖਿਆ ਬੱਚਾ ਵੀ ਗਾਈ, ਫੈਮਿਲੀ ਗਈ, ਜੇ ਕਿਸੇ ਨੂੰ ਲੱਗ ਜਾਂਦੀ ਤੇ?
ਭਾਜੀ ਸਾਡੀ ਜਾਨ ਨੂੰ ਖਤਰਾ, ਮਾਰ ਦਿੰਦਾ ਸਾਨੂੰ। ਉਹਦੇ ਮਾਰਨ ਲਈ ਅਸਲ 'ਚ ਚਲਾ ਰਿਹਾ ਸੀ ਗੋਲੀਆਂ। ਕੋਈ ਵੀ ਚਲਾਉਂਦਾ ਜਦੋਂ ਉਹ ਮਾਰਨ ਵਾਸਤੇ ਗੋਲੀ ਚਲਾਉਂਦਾ ਵਾ।
ਪੁਰਾਣਾ ਕੋਈ ਝਗੜਾ ਤੇ ਨਹੀਂ ਤੁਹਾਡੇ ਨਾਲ?
ਨਹੀਂ ਭਾਜੀ, ਝਗੜਾ ਕੋਈ ਨਹੀਂ ਸਾਡਾ।
ਤੇ ਫਿਰ ਇਹ ਬਸ ਸਿਰਫ ਗੱਡੀ ਰੋਡ ਕੱਟਣ ਤੇ ਬਸ ਹੋਈ?
ਗੱਡੀ ਦੇ ਗੱਡੀ ਗੱਡੀ ਬਸ ਗੱਡੀ ਤੋਂ ਬਹਿਸ ਸੀਗੀ।
ਉੱਥੇ ਵੀ ਬਹਿਸ ਹੋਈ ਤੁਹਾਡੇ ਨਾਲ?
ਹਾਂਜੀ ਹਾਂਜੀ, ਉੱਥੇ ਵੀ ਹੋਈ ਬਹਿਸ ਜੀ।
ਤੇ ਉਹਦੇ ਕਰਕੇ ਗੋਲੀਆਂ। ਹੁਣ ਤੁਸੀਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਦਿੱਤੀ ਸ਼ਿਕਾਇਤ ਦਿੱਤੀ?
ਹਾਂਜੀ ਹਾਂਜੀ, ਲਿਖਤੀ ਰਿਟਨ ਕੰਪਲੇਂਟ ਦੇਣ ਜਾ ਰਹੇ ਹਾਂ।
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਜੀ ਇਨਸਾਫ ਦੀ ਕਰਦੇ ਆ ਕਿ ਉਹਨੂੰ ਬੰਦੇ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਉਹਦਾ ਲਾਇਸੈਂਸ ਕੈਂਸਲ ਕੀਤਾ ਜਾਵੇ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸ਼ਰੇਆਮ ਗੋਲੀਆਂ ਚੱਲ ਰਹੀਆਂ ਐ।
ਲਾਅ ਐਂਡ ਆਰਡਰ ਨੂੰ ਕਿੱਦਾਂ ਵੇਖਦੇ ਹੋ?
ਲਾਅ ਐਂਡ ਆਰਡਰ ਦੀ ਕੋਈ ਸਥਿਤੀ ਨਹੀਂ ਹੈਗੀ।
ਹਾਂਜੀ।
ਸ਼ਰੇਆਮ ਗੋਲੀਆਂ ਚੱਲ ਰਹੀਆਂ ਵਾ, ਕੋਈ ਸਥਿਤੀ ਨਹੀਂ, ਕੋਈ ਕਾਨੂੰਨ ਮੇਨਟੇਨ ਨਹੀਂ ਆ। ਸ਼ਰੇਆਮ ਕੋਈ ਕਿਤੇ ਗੋਲੀਆਂ ਚਲਾ ਦਿੰਦਾ ਵਾ। ਇਹਨਾਂ ਲੋਕਾਂ ਦੇ ਹਥਿਆਰ ਜਿਹੜੇ ਆ ਜਮ੍ਹਾਂ ਹੋਣੇ ਚਾਹੀਦੇ ਆ। ਮੈਨੂੰ ਤਾਂ ਲੱਗਦਾ ਹਥਿਆਰ ਵੀ ਉਹਦਾ ਨਜਾਇਜ਼ ਹੀ ਸੀ ਜਿਸ ਹਿਸਾਬ ਨਾਲ ਗੋਲੀਆਂ ਚਲਾ ਰਿਹਾ ਸੀ।
ਮੇਰਾ ਨਾਮ ਰਮੇਸ਼ ਆ।
ਤੇ ਕਿੱਥੋਂ ਆ ਰਹੇ ਸੀ?
ਅਸੀਂ ਆਪਣੇ ਪੇਕਿਆਂ ਤੋਂ ਆ ਰਹੀ ਸੀ ਮੈਂ।
ਤੇ ਕੀ ਗੱਲ ਕੀ ਹੋਈ ਹੈ?
ਕੱਲ ਬਸ ਸਿਰਫ ਗੱਡੀ ਮੋੜਨ ਤੋਂ ਹੋਈ ਆ, ਹੋਰ ਨਹੀਂ। ਉਹ ਗਲਤ ਮੋੜ ਰਿਹਾ ਸੀਗਾ, ਇਹ ਆਪਾਂ ਸਿੱਧੇ ਆਉਣੇ, ਉਹਨੇ ਵਿੱਚ ਮਾਰਤੀ। ਇਸ ਵਜ੍ਹਾ ਕਰਕੇ ਉਤਰ ਕੇ ਤੇ ਕਹਿੰਦਾ ਕਿ ਤੈਨੂੰ ਪਤਾ ਨਹੀਂ ਲੱਗਦਾ, ਤੈਨੂੰ ਮੈਂ ਗੋਲੀ ਮਾਰ ਦੇਣੀ ਹੈਗੀ, ਇਸ ਤਰ੍ਹਾਂ।
ਗੱਡੀ ਕੌਣ ਚਲਾ ਰਿਹਾ ਸੀ?
ਗੱਡੀ ਬੇਟਾ ਚਲਾ ਰਿਹਾ ਸੀ।
ਤੇ ਉਹ ਗੱਡੀ 'ਚ ਕਿੰਨੇ ਬੰਦੇ ਹੈਗੇ ਸੀ?
ਉਹ ਇੱਕੋ ਜਣਾ ਸੀਗਾ।
ਇੱਕੋ ਜਣਾ ਸੀ? ਉਹਨੇ ਆ ਕੇ ਗੋਲੀਆਂ ਚਲਾਈਆਂ?
ਹਾਂ, ਉਹਨੇ ਪਿੱਛੇ ਚਲਾਈਆਂ ਸਾਡੇ, ਜਿਸ ਤਰ੍ਹਾਂ ਬੇਟੇ ਨੇ ਦੱਸਿਆ ਵਾ ਉਸ ਤਰ੍ਹਾਂ ਹੀ ਆ।
ਅੱਛਾ, ਇੱਥੇ ਲਿਆ ਕੇ ਘੇਰ ਕੇ ਤੇ ਫਿਰ ਗੋਲੀਆਂ ਚਲਾਈਆਂ?
ਨਹੀਂ ਨਹੀਂ ਨਹੀਂ, ਪਿੱਛੇ ਚਲਾਈ ਜਾ ਰਿਹਾ ਸੀ ਚੱਲਦੀ ਗੱਡੀ ਤੇ ਹੀ।
ਤੁਸੀਂ ਗੱਡੀ 'ਚ ਕਿੰਨੇ ਜਣੇ, ਪੂਰਾ ਪਰਿਵਾਰ ਹੈਗਾ?
ਨਹੀਂ, ਇੱਕ ਛੋਟਾ ਬੱਚਾ ਵਾ ਇਹਦਾ, ਇਹਦਾ ਬੱਚਾ ਵਾ ਤੇ ਇੱਕ ਮੈਂ ਵਾਂ, ਤਿੰਨੋਂ ਜਣੇ ਆ।
ਤੇ ਜੇ ਗੋਲੀ ਕਿਸੇ ਬੰਦੇ ਨੂੰ ਵੱਜ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ।
ਕੀ ਕਹਿ ਸਕਦੇ ਆ, ਕੀ ਕਹਿ ਸਕਦੇ ਆ ਭਾਜੀ, ਅੱਜ ਕੱਲ੍ਹ
ਹੁਣ ਮੰਗ ਕੀ ਕਰਦੇ ਪੁਲਿਸ ਤੋਂ, ਕੀ ਮੰਗ ਕਰਦੇ?
ਇਨਸਾਫ ਚਾਹੀਦਾ, ਹੋਰ ਕੀ ਆ। ਉਹਨੂੰ ਸਮਝਾਉਣਾ ਚਾਹੀਦਾ ਵੀ ਵੇਖੋ ਤੁਸੀਂ ਇਹ ਗਲਤ ਕੰਮ ਕਰਨ ਡਏ ਆ। ਉਹਦੇ ਹਥਿਆਰ ਵੇਖੋ, ਲਓ ਉਹਦੇ ਕੋਲੋਂ, ਹੋਰ ਕੀ ਆ।
ਭਾਈ, ਮੇਰਾ ਨਾਮ ਰਵੀ ਭੱਲਾ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਹੈਗਾ ਤਾਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ, ਪਰ ਗੱਲ ਇਸ ਤਰ੍ਹਾਂ ਹੀ ਹੈ ਵੀ 11 ਵਜੇ ਦਾ ਟਾਈਮ ਸੀ।
ਤੇ ਕੀ ਗੱਲ ਕੀ ਹੋਈ ਹੈ?
ਮੈਂ 11 ਵਜੇ ਦੇਖਿਆ ਕਿ ਸਾਨੂੰ ਆਉਣ ਲੱਗਾ ਇਸ ਤਰ੍ਹਾਂ ਮੋਟਰਸਾਈਕਲ ਇੱਧਰੋਂ ਜਾ ਰਿਹਾ, ਮੋਟਰਸਾਈਕਲ ਦੇ ਪਟਾਕੇ ਵੱਜਣ, ਚਾਰ ਪੰਜ ਆਉਣ ਲੱਗੇ ਸੀ ਪਟਾਕੇ ਵੱਜਣ। ਸਾਨੂੰ ਬਾਅਦ ਦੇ ਵਿੱਚ ਪਤਾ ਲੱਗਾ ਵੀ ਇਹ ਗੋਲੀ ਦੀ ਆਵਾਜ਼ ਹੋਈ ਸੀ ਤੇ ਹਾਂ, ਗੋਲੀਆਂ ਚੱਲੀਆਂ।
ਠੀਕ ਹੈ, ਗੋਲੀਆਂ ਚੱਲੀਆਂ ਬਾਜ਼ਾਰ ਦੇ ਵਿੱਚ? ਕਿੰਨੀਆਂ ਕੁ ਚੱਲੀਆਂ ਸੀ ਕੋਈ ਪਤਾ?
ਚਾਰ ਪੰਜ ਆਏ।
ਚਾਰ ਪੰਜ ਚੱਲੀਆਂ। ਖੋਲ ਵਗੈਰਾ ਬਰਾਮਦ ਹੋਏ?
ਉਹ ਤਾਂ ਮੈਨੂੰ ਪਤਾ ਨਹੀਂ, ਉਹ ਸ਼ਾਇਦ ਪੁਲਿਸ ਵਾਲਿਆਂ ਨੇ ਬਰਾਮਦ ਕੀਤਾ ਹੋਇਆ, ਮੈਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਹੈਗਾ। ਆਪਾਂ ਹਾਂ, ਦੇਖੋ, ਅਸੀਂ ਆਵਾਜ਼ ਸਮਝੀ ਹੈ ਮੋਟਰਸਾਈਕਲ ਦੇ ਜਿਸ ਤਰ੍ਹਾਂ ਪਟਾਕੇ ਹੁੰਦੇ ਨਾ, ਅਸੀਂ ਮੋਟਰਸਾਈਕਲ ਪਟਾਕੇ ਹੀ ਸਮਝਦੇ ਰਹੇ, ਇਹ ਨਹੀਂ ਅਸੀਂ ਸਾਰੇ ਚੌਂਕ ਵਾਲੇ ਹੀ ਸਮਝਦੇ ਰਹੇ।
ਗੋਲੀਆਂ ਚੱਲੀਆਂ।
ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਵੀ ਇਹ ਗੋਲੀਆਂ ਦੀ ਆਵਾਜ਼ ਸੀ।
ਕੋਈ ਜਾਨੀ ਨੁਕਸਾਨ ਤੇ ਨਹੀਂ?
ਨਹੀਂ, ਅਸੀਂ ਕੁਝ ਦੇਖਿਆ ਨਹੀਂ ਭਾਈ, ਕੋਈ ਨੁਕਸਾਨ
ਨਹੀਂ, ਕੋਈ ਕਿਸੇ ਤਰ੍ਹਾਂ ਦੀ ਜਾਨੀ ਨੁਕਸਾਨ ਤੇ ਨਹੀਂ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਭਾਈ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਕੀ ਸਾਰਾ ਮਾਮਲਾ ਜਿਹੜਾ ਪਹੁੰਚਿਆ?
ਇਹ ਜੀ ਆਪਣਾ ਸਪੌਟ ਤੇ ਆਏ ਆ ਜੀ। ਇੱਥੇ ਇੱਕ ਫਾਇਰਿੰਗ ਇਨਸੀਡੈਂਟ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਹੁਣ ਮੌਕੇ ਤੇ ਆ ਕੇ ਇਨੀਸ਼ੀਅਲ ਜਿਹੜਾ ਪ੍ਰਾਇਮਰੀ ਸਟੇਜ ਤੇ ਸਾਨੂੰ ਇਹ ਪਤਾ ਲੱਗਾ ਵਾ ਕਿ ਆਪਣਾ ਦੋ ਜਿਹੜੇ ਕਾਰ ਚਾਲਕ ਸੀ, ਉਹਨਾਂ ਦਾ ਰੋਡ ਰੇਜ ਦਾ ਮਾਮਲਾ ਜੀ, ਤੇ ਜਿਵੇਂ ਗੱਡੀ ਲਾਗੋਂ ਪਾਸ ਔਨ ਕਰਨ ਦਾ ਮਾਮਲੇ ਨੂੰ ਲੈ ਕੇ ਇਹਨਾਂ ਦਾ ਆਪਸੀ ਤਕਰਾਰਬਾਜ਼ੀ ਹੋਈ ਆ। ਬਾਕੀ ਇਹ ਵੈਰੀਫਾਈ ਕਰ ਰਹੇ ਆ, ਜੋ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਇਹਦੇ ਬਾਰੇ ਸਾਰਾ ਮੈਂ ਜਸਟ ਮੌਕੇ ਤੇ ਆਇਆ ਜੀ, ਵੈਰੀਫਾਈ ਕਰ ਰਹੇ ਆ ਜੀ, ਜੋ ਉਹ ਮੈਂ ਕਰ ਰਿਹਾ ਜੀ, ਸਾਰਾ ਇਨਕੁਆਇਰ ਕਰ ਰਿਹਾ ਜੀ।
ਖੋਲ ਵਗੈਰਾ ਬਰਾਮਦ ਹੋਏ?
ਜਸਟ ਮੌਕੇ ਤੇ ਆਏ ਆ, ਕਲੀਅਰ ਕਰਕੇ ਜੋ ਵੀ ਜੇ ਕਿਸੇ ਦਾ ਫਾਲਟ ਹੋਇਆ ਤੇ ਕਾਰਵਾਈ ਕੀਤੀ ਜਾਵੇਗੀ ਜੀ। ਮੇਨ ਇਹ ਜਿਹੜਾ ਮਤਲਬ ਇਹ ਹੈਗਾ ਜੀ, ਗੱਡੀਆਂ ਦੇ ਆਪਸੀ ਰੋਡ ਰੇਜ ਦਾ ਜਿਵੇਂ ਹਨਾ ਜਿਵੇਂ ਮਾਮਲਾ ਜੀ, ਇਹ ਪਤਾ ਲੱਗਾ ਵਾ ਕਿ ਇੱਕ ਫੋਰਚੂਨਰ ਕਾਰ ਚਾਲਕ ਸੀ, ਦੂਸਰਾ ਕੋਈ ਹੋਰ ਗੱਡੀ ਸੀ, ਤੇ ਮਤਲਬ ਇੱਕ ਜਾਣੇ ਨੇ ਟਰਨ ਕਰਨੀ ਸੀ ਤੇ ਉਹਨੇ ਬਿਨਾਂ ਇੰਡੀਕੇਟਰ ਦਿੱਤਿਆਂ ਟਰਨ ਕਰਨ ਤੋਂ ਲੈ ਕੇ ਜਿਵੇਂ ਥੋੜ੍ਹਾ ਆਪਸ 'ਚ ਇਹਨਾਂ ਦੀ ਬਹਿਸਬਾਜ਼ੀ ਹੋ ਗਈ। ਇੰਨਾ ਕੁ ਮੈਟਰ ਜਿਹੜਾ ਇਨੀਸ਼ੀਅਲੀ ਪਤਾ ਲੱਗਾ, ਬਾਕੀ ਇੱਥੇ ਵਰਕਆਊਟ ਕਰਕੇ ਜੋ ਸੱਚਾਈ ਸਾਹਮਣੇ ਆਊਗੀ ਉਹਦੇ ਮੁਤਾਬਕ ਆਪਾਂ ਜਿਹੜੀ ਕਾਰਵਾਈ ਕਰਾਂਗੇ।